Sushil Kumar Rinku ਵੱਲੋਂ ਚਰਨਜੀਤ ਚੰਨੀ ਦੇ ਖਿਲਾਫ ਅੱਜ ਇੱਕ ਲੀਗਲ ਜਿਹੜਾ notice ਭੇਜਿਆ ਗਿਆ ਹੈ। ਪੂਰਾ ਮਾਮਲਾ ਕੀ ਹੈ, ਉਸ ਕਿਸ ਕਾਰਨ ਕਰਕੇ notice ਭੇਜਿਆ ਗਿਆ ਹੈ, ਗੱਲਬਾਤ ਕਰਦੇ ਹਾਂ। ਰਿੰਕੂ ਜੀ, ਕਾਰਨ ਕੀ ਰਹੇ ਹੈ notice ਭੇਜਣ ਦੇ? notice ਭੇਜਣ ਦੇ ਕੀ ਕਾਰਨ ਰਹੇ?
ਦੇਖੋ, notice ਹੈ ਜਿਹੜਾ ਕਿ ਚਲੋ ਪਿਛਲਾ ਇਲੈਕਸ਼ਨ ਸੀਗਾ, ਸਰਦਾਰ ਚਰਨਜੀਤ ਸਿੰਘ ਚੰਨੀ ਕਈ ਤਰ੍ਹਾਂ ਦੇ ਇਲਜ਼ਾਮ ਉਹਨਾਂ ਨੇ ਮੇਰੇ ਤੇ ਲਗਾਏ। ਇਲੈਕਸ਼ਨ ਸੀਗਾ, ਮੈਂ ਤਾਂ ਇਸ ਗੱਲ ਦੀ ਚਲੋ ਆਪਾਂ ਪਰਵਾਹ ਨਹੀਂ ਕੀਤੀ। ਇਲੈਕਸ਼ਨ ਖਤਮ ਹੋਇਆ ਤਾਂ ਮੈਂ ਉਹਨਾਂ ਨੂੰ ਜਿੱਤ ਦੀ ਵਧਾਈ ਦਿੱਤੀ, ਕਿਉਂਕਿ ਕਿਸੇ ਨਾ ਕਿਸੇ ਸਮੇਂ ਆਪਣੇ ਰਿਸ਼ਤੇ ਆ ਜਿਹੜੇ ਚੰਗੇ ਰਹੇ ਸੀਗੇ। ਤਾਂ ਉਹਨਾਂ ਨੇ ਵੀ ਮੇਰੀ ਵਧਾਈ ਹੈ ਜਿਹੜੀ ਖਿੜੇ ਮੱਥੇ ਸਵੀਕਾਰ ਕੀਤੀ ਔਰ ਬੜੀ ਖੁਸ਼ੀ ਹੋਈ। ਫਿਰ ਇਹ ਵੀ ਗੱਲਾਂ ਹੋਈਆਂ, ਮੈਂ ਕਿਹਾ ਜੀ ਤੁਸੀਂ ਮੇਰੇ ਵੱਡੇ ਹੋ, ਇਲੈਕਸ਼ਨ 'ਚ ਚੱਲਦੇ ਆ, ਹੋ ਸਕਦਾ ਕਿ ਸਟੇਜ ਦੇ ਉੱਤੇ ਕੋਈ ਗੱਲਾਂ ਇਹੋ ਜਿਹੀਆਂ ਹੋਈਆਂ ਹੋਣ ਜਿਹਦੇ ਨਾਲ ਤੁਹਾਡਾ ਦਿਲ ਦੁਖਿਆ ਹੋਵੇ। ਉਹਨਾਂ ਨੇ ਵੀ ਇਹ ਗੱਲ ਕਹੀ, ਕਹਿੰਦੇ ਯਾਰ ਹੋ ਸਕਦਾ ਕਿ ਮੈਂ ਤੇਰੇ ਨਾਲ ਵੀ ਵੱਧ ਕਰ ਗਿਆ ਹੋਵਾਂ, ਤੇ ਚਲੋ ਇਲੈਕਸ਼ਨ ਸੀਗਾ, ਇੱਕ ਦੂਜੇ ਨੂੰ ਵਧਾਈ ਦਿੱਤੀ, ਗੱਲ ਖਤਮ ਹੋ ਗਈ। ਤਾਂ ਆ ਹੁਣ ਫਿਰ ਬਾਈ ਇਲੈਕਸ਼ਨ ਦੇ ਵਿੱਚ ਉਹੀ ਗੱਲਾਂ ਦੁਬਾਰਾ ਚਰਨਜੀਤ ਸਿੰਘ ਚੰਨੀ ਜਿਹੜੇ ਆ ਕਰ ਰਹੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਹੈ ਜਿਹੜੇ ਇਹ ਲਾਟਰੀ ਦਾ, ਦੜੇ ਸੱਟੇ ਦਾ, ਨਸ਼ੇ ਦਾ ਜਿਹੜਾ ਕਾਰੋਬਾਰ ਇਹ ਕਰਵਾਉਂਦਾ ਰਿਹਾ। ਦੇਖੋ, ਮੇਰਾ ਵੀ ਪਰਿਵਾਰ ਆ, ਮੇਰੀ ਵੀ ਰਿਸ਼ਤੇਦਾਰੀ ਹੈ, ਅੱਗੋਂ ਰਿਸ਼ਤੇਦਾਰੀਆਂ ਵਧਣੀਆਂ ਵੀ ਹੈ, ਔਰ ਅਗਰ ਇਮੇਜ ਟਾਰਨਿਸ਼ ਹੁੰਦੀ ਹੈ, ਲੋਕਾਂ ਦੇ ਵਿੱਚ ਇਸ ਗੱਲ ਦੀ ਸੁਨੇਹਾ ਜਾਂਦਾ ਕਿ ਅਸੀਂ ਗਲਤ ਕੰਮਾਂ ਦੇ ਵਿੱਚ ਇਨਵੋਲਵ ਹੁੰਦੇ ਆ, ਤਾਂ ਉਹਦੇ ਨਾਲ ਪਰਿਵਾਰ ਦੇ ਜਿਹੜੇ ਰਿਸ਼ਤੇਦਾਰ ਲੋਕ ਹੈ ਉਹਨਾਂ ਦੇ ਮਨ ਤੇ ਵੀ ਠੇਸ ਪਹੁੰਚਦੀ ਹੈ। ਅਗਰ ਸਰਦਾਰ ਚਰਨਜੀਤ ਸਿੰਘ ਚੰਨੀ ਹੈ ਜਿਹੜੇ, ਇਹਨਾਂ ਕੋਲ ਕੋਈ ਸਬੂਤ ਹੈ ਕਿ ਮੇਰਾ ਨਸ਼ਾ ਵੇਚਦਾ ਸੀ ਜਾਂ ਮੈਂ ਹੋਰ ਕੋਈ ਗਲਤ ਕੰਮ ਕਰਾਉਂਦਾ ਸੀ, ਤਾਂ ਉਹ ਜ਼ਰੂਰ ਲੈ ਕੇ ਆਉਣ। ਇਸ ਕਰਕੇ ਜਿਹੜਾ ਮੈਂ ਕਾਨੂੰਨ ਦਾ ਸਹਾਰਾ ਲੈਣਾ ਬਿਹਤਰ ਸਮਝਿਆ, ਉਹਨਾਂ ਨੂੰ ਡੈਫਾਮੇਸ਼ਨ ਦਾ notice ਭੇਜਿਆ।
ਬਿਨਾਂ ਸਬੂਤ ਤੋਂ ਹੀ ਇਹ ਗੱਲਾਂ ਉਹਨਾਂ ਨੇ ਕਰਤੀਆਂ ਵੀ ਤੁਸੀਂ ਨਸ਼ਾ ਵੇਚਦੇ ਹੋ ਜਾਂ ਦੜੇ ਸੱਟੇ ਦਾ ਕੰਮ ਕਰਦੇ ਹੋ। ਈਵਨ ਤੁਹਾਡਾ ਔਰ ਸ਼ੀਤਲ ਅੰਗੁਰਾਲ ਦਾ ਦੋਵਾਂ ਦਾ ਨਾਮ ਇਹਦੇ ਵਿੱਚ ਲਿਆ ਸੀਗਾ।
ਹਾਂ, ਸ਼ੀਤਲ ਦਾ ਨਾਮ ਵੀ ਉਹਨਾਂ ਨੇ ਲਿਆ, ਪਰ ਸ਼ੀਤਲ ਵੀ ਮੈਨੂੰ ਲੱਗਦਾ ਆਪਣੇ ਬੇਸ ਦੇ ਉੱਤੇ ਕੁਛ ਨਾ ਕੁਛ ਜ਼ਰੂਰ ਕਰੇਗਾ, ਪਰ ਮੈਂ ਉਹਨਾਂ ਨੂੰ ਡੈਫਾਮੇਸ਼ਨ ਦਾ ਜਿਹੜਾ notice ਹੈ ਉਹ ਭੇਜਿਆ ਔਰ ਇਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਆਉਣ ਵਾਲੇ ਸਮੇਂ 'ਚ ਕਰਵਾਵਾਂਗੇ।
ਕਿੰਨੇ ਕੁ ਦਿਨ ਪੁਰਾਣੀ ਗੱਲ ਹੈ?
ਕੱਲ੍ਹ ਹੀ ਭੇਜਿਆ ਜੀ notice.
ਨਹੀਂ, ਜਿਹੜਾ ਤੁਹਾਨੂੰ ਡੈਫੇਮੇਸ਼ਨ ਦੇ ਅਕੋਰਡਿੰਗ ਤੁਹਾਨੂੰ ਕਿਹਾ ਉਹਨਾਂ ਨੇ, ਲਫ਼ਜ਼ ਬੋਲੇ ਆ, ਉਹ ਕਦੋਂ ਦੀ ਗੱਲ ਹੈ?
ਇਸੇ ਇਲੈਕਸ਼ਨ 'ਚ 5-7 ਦਿਨ ਪਹਿਲਾਂ ਦੀ ਗੱਲ ਹੈ।
ਇੱਕ ਤੁਹਾਡੇ ਅੱਜ ਬਬਰੀਕ ਚੌਂਕ ਦੇ ਵਿੱਚ ਦਿਨ ਦਿਹਾੜੇ ਇੱਕ ਵਾਲੀਆਂ ਲਾਹੁਣ ਦਾ ਕੇਸ ਸਾਹਮਣੇ ਆਇਆ, ਤੁਹਾਨੂੰ ਵੀ ਸ਼ਾਇਦ ਪਤਾ ਹੋਊਗਾ, ਕੀ ਪ੍ਰਤੀਕਿਰਿਆ ਉੱਤੇ? ਮੁੱਖ ਮੰਤਰੀ ਸ਼ਹਿਰ ਦੇ ਵਿੱਚ ਹੈ, ਵਿਧਾਇਕ ਸ਼ਹਿਰ ਦੇ ਵਿੱਚ ਹੈ, ਕਾਂਗਰਸ ਦੇ ਸੀਨੀਅਰ ਨੇਤਾ ਸ਼ਹਿਰ ਦੇ ਵਿੱਚ ਨੇ, ਉਹਦੇ ਹੁੰਦਿਆਂ ਵੀ ਇਹ ਸਾਰਾ ਕੁਝ ਹੋਊਗਾ ਵੀ ਦਿਨ ਦਿਹਾੜੇ 11 ਵਜੇ।
ਦੇਖੋ, ਬਸਤੀ ਸ਼ੇਖ ਦਾ ਭੋਲਾ ਪਰਿਵਾਰ ਹੈ ਜਿਹਦੇ ਨਾਲ ਇਹ ਚੌਥੀ ਵਾਰਦਾਤ ਹੈ। ਉਹਨਾਂ ਦੇ ਪਰਿਵਾਰ ਦੇ ਵਿੱਚ ਹੀ ਫਿਰ ਵੱਖ-ਵੱਖ ਜਿਹੜੇ ਉਹਨਾਂ ਦੇ ਫੈਮਿਲੀ ਮੈਂਬਰ ਹੈ ਔਰ ਇਹ ਇਸੇ ਲੇਡੀ ਨਾਲ ਜਿਨ੍ਹਾਂ ਦੀਆਂ ਅੱਜ ਵਾਲੀਆਂ ਲੱਥੀਆਂ, ਇਹਨਾਂ ਦੀਆਂ ਆਲਰੇਡੀ ਪਹਿਲਾਂ ਵੀ ਲੱਥੀਆਂ ਸੀਗੀਆਂ। ਸੋ ਪਰਿਵਾਰ ਇੰਨਾ ਡਰਿਆ, ਇੰਨਾ ਸਹਿਮਿਆ ਕਿ ਜਿੱਥੇ ਅੱਜ ਪੂਰੇ punjab ਦੀ ਫੋਰਸ ਹੈ ਜਿਹੜੀ ਇੱਥੇ ਜਲੰਧਰ ਦੇ ਵਿੱਚ ਲੱਗੀ ਹੈ, ਥਾਂ ਥਾਂ ਦੇ ਉੱਤੇ ਫੋਰਸ ਲੱਗੀ ਹੈ, ਔਰ ਇਹਨਾਂ ਹਾਲਾਤਾਂ ਦੇ ਵਿੱਚ ਵੀ ਜਿਹੜੇ ਇਹ ਮੁਲਜ਼ਮ ਹੈ ਜਿਹੜੇ ਇਹ ਪੁਲਿਸ ਤੋਂ ਉਹਨਾਂ ਨੂੰ ਕੋਈ ਡਰ ਨਹੀਂ ਆ। ਤਾਂ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਰਕਾਰ ਦੀਆਂ ਜਿਹੜੀਆਂ ਨਾਕਾਮੀਆਂ ਅੱਜ ਨਜ਼ਰ ਆਉਂਦੀਆਂ ਕਿ ਸਰਕਾਰ ਹੈ ਜਿਹੜੀ ਇਹਨਾਂ ਲੋਕਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਸਖਤੀ ਨਹੀਂ ਕਰ ਪਾ ਰਹੀ।
ਮੇਰਾ ਆਖਰੀ ਸਵਾਲ ਹੈ, ਦਲਜੀਤ ਭਾਨੇ ਨੂੰ ਕਹਿੰਦੇ ਪੈਰੋਲ ਦੇ ਦਿੱਤੀ ਵੀ ਜਲੰਧਰ ਇਲੈਕਸ਼ਨ ਨੂੰ ਹਾਈਜੈਕ ਕਰਨ ਦੇ ਲਈ, ਕਿੰਨਾ ਕੁ ਪ੍ਰਭਾਵ ਪੈ ਰਿਹਾ ਇਸ ਚੱਕਰ ਤੇ? ਕੱਲ ਤੁਹਾਡੇ ਸੀਨੀਅਰ ਨੇਤਾ ਨੇ ਵੀ ਇਸ ਤੇ ਬਿਆਨ ਦਿੱਤੇ ਆ।
ਦੇਖੋ, ਗੱਲ ਹੈ ਕਿ ਇਹ ਸਵਾਲ ਦਾ ਜਵਾਬ ਹੈ ਜਿਹੜਾ ਮੁੱਖ ਮੰਤਰੀ ਦੇਣ ਕਿ ਜਿਹੜੇ ਦਲਜੀਤ ਸਿੰਘ ਭਾਨਾ ਨੂੰ ਪਿਛਲੇ ਕਾਫੀ ਲੰਬੇ ਸਮੇਂ ਤੋਂ ਪੈਰੋਲ ਨਹੀਂ ਸੀ ਮਿਲ ਰਹੀ, ਹੁਣ ਮੁੱਖ ਮੰਤਰੀ ਸਾਹਿਬ ਆਪ ਆ ਕੇ ਬੈਠੇ ਆ ਤਾਂ ਸਪੈਸ਼ਲ ਸਿਫਾਰਿਸ਼ ਕਰਕੇ ਉਹਨਾਂ ਦੀ ਪੈਰੋਲ ਜਿਹੜੀ ਕਰਵਾਈ ਆ। ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਜਵਾਬ ਦੇਣ ਕਿ ਦਲਜੀਤ ਭਾਨੇ ਨੂੰ ਬਾਹਰ ਲੈ ਕੇ ਆਉਣ ਦਾ ਮੁੱਖ ਮੰਤਰੀ ਸਾਹਿਬ ਨੂੰ ਕੀ ਫਾਇਦਾ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਜਿਹੜਾ ਲੀਗਲ notice ਜਾਰੀ ਕੀਤਾ ਗਿਆ ਚਰਨਜੀਤ ਚੰਨੀ ਨੂੰ ਔਰ ਡੈਫੇਮੇਸ਼ਨ ਦਾ ਕੇਸ ਪਾਇਆ ਗਿਆ ਕਿ ਮੇਰੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ, ਜਿਸ ਤੋਂ ਬਾਅਦ ਹੁਣ ਕੀ ਅਗਲੀ ਕਾਰਵਾਈ ਹੁੰਦੀ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।